ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਆ, ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਏ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਤੁਸੀਂ ਥੰਬਨੇਲ ਦੇ ਉੱਤੇ ਪੜ੍ਹ ਲਿਆ ਹੋਣਾ ਵੀ ਲਿਖਿਆ ਵੀ ਕਿਤੇ ਅਸੀਂ ਜ਼ਿੰਦਗੀ ਦੇ ਵਿੱਚ ਗਲਤ ਟਰੈਕ ਤੇ ਤਾਂ ਨਹੀਂ ਜਾ ਰਹੇ, ਗਲਤ ਰਸਤੇ ਤੇ ਤਾਂ ਨਹੀਂ ਜਾ ਰਹੇ। ਕਹਿਣ ਦਾ ਭਾਵ ਇਹ ਹੈ ਕਿ ਪਹਿਲਾਂ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦਿੰਦਾ ਆ ਵੀ ਮੰਨ ਲਓ ਤੁਸੀਂ ਟ੍ਰੇਨ ਦੀ ਟਿਕਟ ਲਈ, ਤੁਸੀਂ ਕਿਤੇ ਜਾਣਾ ਆ, ਤੁਸੀਂ ਟ੍ਰੇਨ 'ਚ ਬੈਠ ਗਏ, ਟ੍ਰੇਨ ਚੱਲ ਪਈ। ਥੋੜ੍ਹੀ ਦੂਰੀ ਤੇ ਜਾ ਕੇ ਤੁਹਾਨੂੰ ਪਤਾ ਲੱਗਦਾ ਵੀ ਤੁਸੀਂ ਤਾਂ ਗਲਤ ਡੱਬੇ 'ਚ ਬਹਿ ਗਏ, ਵੀ ਗਲਤ ਟ੍ਰੇਨ 'ਚ ਬਹਿ ਗਏ, ਇਹ ਤਾਂ ਕਿਤੇ ਹੋਰ ਹੀ ਜਾ ਰਹੀ ਆ। ਉੱਥੇ ਤੁਸੀਂ ਕੀ ਕਰੋਗੇ? ਤੁਸੀਂ ਜਿਹੜਾ ਵੀ ਅਗਲਾ ਸਟੇਸ਼ਨ ਆਊਗਾ ਉੱਥੇ ਰੁਕੋਗੇ, ਠੀਕ ਹੈ ਨਾ? ਇਹ ਤਾਂ ਨਹੀਂ ਵੀ 2, 4, 5, 7 ਸਟੇਸ਼ਨ ਤੋਂ ਬਾਅਦ ਤੁਸੀਂ ਰੁਕੋਗੇ, ਕਿਉਂਕਿ ਜਿੰਨਾ ਤੁਸੀਂ ਦੂਰ ਜਾਈ ਜਾਓਗੇ ਉਹਦੀ ਰਿਟਰਨ ਟਿਕਟ ਵੀ ਮਹਿੰਗੀ ਹੋਈ ਜਾਣੀ ਆ, ਹਨਾ? ਵਾਪਸ ਆਉਣ 'ਤੇ ਤੁਹਾਡਾ ਟਾਈਮ ਵੀ ਵੇਸਟ ਹੋਊਗਾ, ਤੁਹਾਡਾ ਪੈਸਾ ਵੀ ਵੇਸਟ ਹੋਊਗਾ। ਇਸ ਲਈ ਇਹੀ ਸੇਮ ਚੀਜ਼ ਜ਼ਿੰਦਗੀ ਦੇ ਵਿੱਚ, ਸਾਡੀ ਲਾਈਫ ਦੇ ਵਿੱਚ ਲਾਗੂ ਹੁੰਦੀ ਆ। ਉਹ ਕਿਵੇਂ? ਮੰਨ ਲਓ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਹੋ, ਚਾਹੇ ਜੋਬ ਕਰਦੇ ਹੋ, ਹਨਾ? ਜੇਕਰ ਤੁਹਾਨੂੰ ਲੱਗਦਾ ਆ ਵੀ ਨਹੀਂ ਯਾਰ, ਮੈਂ ਇਹਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ, ਹਨਾ, ਵੀ ਮੈਨੂੰ ਲੱਗਦਾ ਵੀ ਇਹ ਮੇਰੇ ਲਈ ਨਹੀਂ ਚੀਜ਼ ਬਣੀ ਹੈਗੀ, ਹਨਾ, ਤਾਂ ਉਹ ਇੱਕ ਟਾਈਮ ਹੁੰਦਾ, ਸਮਝੋ ਤੁਹਾਨੂੰ ਪਤਾ ਲੱਗਾ ਵੀ ਤੁਸੀਂ ਗਲਤ ਟਰੈਕ ਤੇ ਜਾ ਰਹੇ ਹੋ, ਉਹ ਇੱਕ ਸਹੀ ਟਾਈਮ ਹੁੰਦਾ ਵੀ ਤੁਹਾਡਾ ਵੀ ਤੁਸੀਂ ਯੂ ਟਰਨ ਲੈ ਲਓ ਉੱਥੋਂ, ਵੀ ਤੁਸੀਂ ਸਹੀ ਰਸਤਾ ਫੜੋ। ਤੁਸੀਂ ਗਲਤ ਟਰੈਕ ਤੇ ਜਾ ਰਹੇ ਹੋ, ਤੁਹਾਨੂੰ ਪਤਾ ਲੱਗ ਗਿਆ, ਜਿੰਨੀ ਜਲਦੀ ਤੁਸੀਂ ਡਿਸੀਜਨ ਲੈ ਲਓਗੇ ਵੀ ਹਾਂ ਯਾਰ, ਇਹ ਚੀਜ਼ ਮੇਰੇ ਲਈ ਨਹੀਂ ਬਣੀ ਹੈਗੀ, ਮੇਰੇ ਲਈ ਉਹ ਚੀਜ਼ ਬਣੀ ਹੈ, ਮੈਂ ਇੱਥੇ ਐਵੇਂ ਟਾਈਮ ਵੇਸਟ ਕਰ ਰਿਹਾ ਆਪਣਾ। ਜਿੰਨਾ ਤੁਸੀਂ ਉਹਨੂੰ ਡਿਲੇ ਕਰੀ ਜਾਓਗੇ, ਹਨਾ, ਜਿੰਨਾ ਉਹਨੂੰ ਟਾਈਮ ਲੰਘਾਈ ਜਾਓਗੇ, ਉਨਾ ਹੀ ਤੁਹਾਡਾ ਨੁਕਸਾਨ ਹੋਊਗਾ, ਤੁਹਾਡੇ ਸਮੇਂ ਦਾ ਨੁਕਸਾਨ ਹੋਊਗਾ, ਤੁਹਾਡੇ ਪੈਸੇ ਦਾ ਨੁਕਸਾਨ ਹੋਊਗਾ, ਠੀਕ ਹੈ ਜੀ। ਸੋ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਹਾਂ ਵੀ ਮੈਂ ਗਲਤ ਟਰੈਕ ਤੇ ਪੈ ਗਿਆ ਵਾਂ, ਮੇਰਾ ਇਹ ਟਰੈਕ ਨਹੀਂ ਹੈ, ਮੈਂ ਉਹ ਰਸਤੇ ਤੇ ਜਾਣਾ ਸੀ, ਉਸੇ ਟਾਈਮ ਉਸ ਰਸਤੇ ਨੂੰ ਚੇਂਜ ਕਰ ਲਓ, ਉਸ ਵੇ ਨੂੰ ਚੇਂਜ ਕਰ ਲਓ ਤੇ ਉਸ ਚੀਜ਼ ਦੇ ਉੱਤੇ ਆਪਣੀ ਪੂਰਾ ਜ਼ੋਰ, ਆਪਣਾ ਪੂਰਾ ਕੰਸੰਟਰੇਟ ਉਹਦੇ ਉੱਤੇ ਲਾ ਦਿਓ, ਠੀਕ ਹੈ ਜੀ। ਸੋ ਇਹ ਚੀਜ਼ ਆ ਜਿਹੜੀ ਇਹ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਟ ਆ ਤੁਹਾਡੇ ਫਿਊਚਰ ਦੇ ਲਈ, ਤੁਹਾਡੀ ਗਰੋਥ ਦੇ ਲਈ, ਹਨਾ, ਤੇ ਤੁਹਾਡੀ ਜੋ ਫੈਮਿਲੀ ਆ, ਹਨਾ, ਸਾਰੀ ਜੋ ਵੀ ਹੈਗੀ ਆ ਨਾ, ਉਹਦੇ ਵਾਸਤੇ ਬਹੁਤ ਚੀਜ਼ ਆ ਵੀ ਤੁਹਾਡਾ ਜਿਹੜਾ ਲਾਈਫ ਦਾ ਜਿਹੜਾ ਟਰੈਕ ਹੁੰਦਾ, ਹਨਾ, ਜੋ ਰਸਤਾ ਤੁਸੀਂ ਜਿਹਤੇ ਤੁਰਨਾ, ਉਹ ਬਿਲਕੁਲ ਸਹੀ ਹੋਣਾ ਚਾਹੀਦਾ। ਜੇ ਗਲਤ ਟਰੈਕ ਤੇ ਪੈ ਜਾਂਦੇ ਹੋ ਤਾਂ ਉਹਨੂੰ ਟਾਈਮ ਤੇ ਹੀ ਸਹੀ ਰਸਤੇ ਤੇ ਪਾ ਲਓ। ਸੋ ਦੋਸਤੋ, ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.